ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ 12ਵੀਂ ਦੇ ਨਤੀਜੇ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਦੀਆਂ ਲੜਕੀਆਂ ਨੇ ਵਧੀਆ ਨੰਬਰ ਲੈ ਕੇ ਸਕੂਲ ਅਤੇ ਤਹਿਸੀਲ ਫਿਲੌਰ ਦਾ ਨਾਮ ਰੋਸ਼ਨ ਕੀਤਾ ਹੈ। ਨਤੀਜੇ ਬਾਰੇ ਜਾਣਕਾਰੀ ਦਿੰਦਿਆਂ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਸੁਸ਼ੀਲਾ ਕੁਮਾਰੀ ਨੇ ਦੱਸਿਆ ਕਿ ਸਕੂਲ ਦਾ ਨਤੀਜਾ 100% ਰਿਹਾ ਹੈ। ਸਕੂਲ ਵਿੱਚ ਪਹਿਲੇ ਨੰਬਰ ਤੇ ਅਮਨਪ੍ਰੀਤ ਕੌਰ ਨੇ ਸਾਇੰਸ ਸਟਰੀਮ ਵਿੱਚ ਰਹਿ ਕੇ 95.8% ਨੰਬਰ ਲਏ ਹਨ। ਦੂਜੇ ਨੰਬਰ ਤੇ ਅਦਿਤੀ ਨੇ 95.2%, ਜਦਕਿ ਤੀਸਰੇ ਨੰਬਰ ਤੇ ਅਲੀਸ਼ਾ ਨੇ 94.6% ਨੰਬਰ ਪ੍ਰਾਪਤ ਕੀਤੇ ਹਨ। ਵਧੇਰੇ ਜਾਣਕਾਰੀ ਦਿੰਦੇ ਹੋਏ ਮੈਥ ਲੈਕਚਰਰ ਹਰੀਕ੍ਰਿਸ਼ਨ ਨੇ ਦੱਸਿਆ ਕਿ ਕਾਮਰਸ ਵਿੱਚ ਪਹਿਲੇ ਸਥਾਨ ਤੇ ਹਰਮਨਪ੍ਰੀਤ ਕੌਰ ਨੇ 90% ਨੰਬਰ ਹਾਸਲ ਕੀਤੇ ਹਨ, ਜਦਕਿ ਆਰਟਸ ਵਿਸ਼ੇ ਵਿੱਚ ਰਾਗਨੀ ਨੇ 90.8% ਨੰਬਰ ਹਾਸਲ ਕੀਤੇ ਹਨ। ਸਕੂਲ ਪ੍ਰਬੰਧਕਾਂ ਨੇ ਇਹ ਵੀ ਦੱਸਿਆ ਕਿ ਸਕੂਲ ਵਿੱਚ ਕੁੱਲ 13 ਵਿਦਿਆਰਥੀਆਂ ਨੇ 90% ਤੋਂ ਵੱਧ ਨੰਬਰ ਹਾਸਲ ਕੀਤੇ ਹਨ। ਇਸ ਮੌਕੇ ਸਕੂਲ ਵੱਲੋਂ ਇਹਨਾਂ ਸਾਰੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਮੁਬਾਰਕਬਾਦ ਦਿੰਦਿਆਂ ਮੂੰਹ ਮਿੱਠਾ ਕਰਵਾਇਆ ਗਿਆ। ਇਸ ਖੁਸ਼ੀ ਦੇ ਮੌਕੇ ਤੇ ਲੈਕਚਰਰ ਮਨੋਹਰ ਲਾਲ, ਰਣਵੀਰ ਸਿੰਘ, ਲਵਲੀ, ਨੀਲਮ, ਜਸਲੀਨ, ਸਰਬਜੀਤ, ਸਿੰਮੀ ਤੋਂ ਇਲਾਵਾ ਹੋਰ ਵੀ ਸਕੂਲ ਸਟਾਫ ਮੌਜੂਦ ਸੀ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਨਾਮ ਅਮਨਪ੍ਰੀਤ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਫਿਲੌਰ ਵਿੱਚ ਪੜ੍ਹਦੀ ਹਾਂ। ਅੱਜ ਪਲੱਸ 2 ਦਾ ਰਿਜ਼ਲਟ ਆਇਆ ਅਤੇ ਮੇਰੇ 95.8% ਨੰਬਰ ਆਏ ਆ ਅਤੇ ਮੈਨੂੰ ਇਹ ਨੰਬਰ ਪ੍ਰਾਪਤ ਕਰਕੇ ਬਹੁਤ ਖੁਸ਼ੀ ਹੋ ਰਹੀ ਆ, ਕਿਉਂਕਿ ਪਰਸਨਲੀ ਮੈਨੂੰ ਇਹ ਫੀਲ ਹੁੰਦਾ ਕਿ ਜਦੋਂ ਇੱਕ ਬੱਚੇ ਦਾ ਰਿਜ਼ਲਟ ਆਉਂਦਾ ਤਾਂ ਉਹਦੇ ਵਿੱਚ ਉਹਦੇ ਨਾਲੋਂ ਜ਼ਿਆਦਾ ਉਹਦੇ ਟੀਚਰਸ ਦਾ ਅਤੇ ਉਹਦੇ ਪੇਰੈਂਟਸ ਦਾ ਜ਼ਿਆਦਾ ਯੋਗਦਾਨ ਹੁੰਦਾ, ਕਿਉਂਕਿ ਇਕੱਲਾ ਬੱਚਾ ਇੰਨਾ ਨਹੀਂ ਕਰ ਸਕਦਾ ਜਿੰਨਾ ਉਹਦੇ ਟੀਚਰਸ ਉਹਨੂੰ ਮੋਟੀਵੇਟ ਕਰਕੇ ਅਤੇ ਉਹਦੇ ਪੇਰੈਂਟਸ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਅੱਗੇ ਲੈ ਕੇ ਜਾਂਦੇ ਆ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਹੈ ਜੀ ਤੁਹਾਡੇ?
ਬਾਕੀ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਉਹ ਵੀ ਹਾਰਡ ਵਰਕ ਕਰਨ ਅਤੇ ਆਪਣੇ ਪੇਰੈਂਟਸ ਦਾ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ।
ਸਭ ਤੋਂ ਪਹਿਲਾਂ ਤਾਂ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਪਲੱਸ 2 ਦਾ ਰਿਜ਼ਲਟ ਡਿਕਲੇਅਰ ਹੋਇਆ ਤੇ ਸਾਡੇ ਸਕੂਲ ਦਾ ਜਿਹੜਾ ਟੌਪਰ ਬੱਚਾ ਹੈ ਅਮਨਪ੍ਰੀਤ, 95.8, ਮੈਰਿਟ ਦੇ ਬਿਲਕੁਲ ਨੇੜੇ। ਸਾਡੇ ਲਈ ਤਾਂ ਉਹ ਬੱਚਾ ਮੈਰਿਟ 'ਚ ਹੀ ਹੈ। ਇਸ ਕਰਕੇ ਬਹੁਤ ਬਹੁਤ ਮੁਬਾਰਕਾਂ ਪੂਰੇ ਸਕੂਲ, ਉਹਨਾਂ ਦੇ ਟੀਚਰਸ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਕਿਉਂਕਿ ਇੱਕ ਗੱਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਕੂਲ ਦੇ ਵਿੱਚ 282 ਸਟੂਡੈਂਟਸ ਪਲੱਸ 2 ਦੀਆਂ ਬੱਚੀਆਂ ਪੜ੍ਹ ਰਹੀਆਂ ਔਰ ਸਾਰੇ ਬੱਚੇ ਕਲੀਅਰ ਪਾਸ ਹੈ। ਇਸ ਕਰਕੇ ਇਹ ਸਾਡੀ ਬੜੀ ਵੱਡੀ ਅਚੀਵਮੈਂਟ ਹੈ। ਇਹ ਸਾਰਾ ਕੁਝ ਮਿਹਨਤੀ ਸਟਾਫ, ਪੇਰੈਂਟਸ ਦੀ ਕੋਆਪਰੇਸ਼ਨ ਕਰਕੇ ਹੋਇਆ। ਬਿਲਕੁਲ ਬਿਲਕੁਲ ਜੀ, ਮੈਨੂੰ ਐਂ ਲੱਗਦਾ ਹੈ ਕਿ ਸਾਡੇ ਦੇਸ਼ ਦਾ ਭਵਿੱਖ ਨਾ ਹੁਣ ਕੁੜੀਆਂ ਦੇ ਹੱਥਾਂ ਵਿੱਚ ਆ ਗਿਆ ਹੋਇਆ ਔਰ ਅਸੀਂ ਖੁਸ਼ ਹਾਂ ਕਿ ਇਹ ਬੱਚੇ ਤਰੱਕੀ ਦੀ ਰਾਹ ਤੇ ਤੁਰਦੇ ਹੋਏ ਅਲੱਗ-ਅਲੱਗ ਫੀਲਡ 'ਚ ਮੱਲਾਂ ਮਾਰ ਰਹੇ ਹੈ। ਸਾਡਾ ਦੇਸ਼ ਤਰੱਕੀ ਦੀ ਰਾਹ ਤੇ ਚੱਲ ਰਿਹਾ ਹੈ। ਇਹ ਸਾਰਾ ਕੁਝ ਸਾਡੇ ਦੇਸ਼ ਦੀਆਂ ਕੁੜੀਆਂ ਦੀ ਬਦੌਲਤ। ਮੈਸੇਜ ਮੇਰਾ ਇਹੀ ਹੈ ਕਿ ਹਰ ਲੜਕੀ ਨੂੰ ਪੜ੍ਹਨ ਦਾ ਮੌਕਾ ਮਿਲੇ, ਹਰ ਲੜਕੀ ਇੱਕ ਚੰਗੇ ਭਵਿੱਖ ਵੱਲ ਵਧੇ ਔਰ ਪੜ੍ਹ ਲਿਖ ਕੇ ਚੰਗੀ ਨੌਕਰੀ ਪ੍ਰਾਪਤ ਕਰਕੇ ਆਪਣੇ ਦੇਸ਼ ਦਾ, ਆਪਣੇ ਮਾਂ-ਬਾਪ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰੇ।